ਅੱਜ ਹੈਗਾ ਜੀ 27 ਸਤੰਬਰ 2024, ਟਾਈਮ ਹੈਗਾ ਜੀ 6:10। ਕੁਛ ਬਰਸੀਨ ਦਾ ਛਿੱਟਾ ਆਪਾਂ ਰਾਤ ਦਿੱਤਾ ਸੀਗਾ ਤੇ ਕੁਛ ਆਪਾਂ ਬਰਸੀਨ ਦਾ ਛਿੱਟਾ ਹੁਣ ਦੇਵਾਂਗੇ, ਕਿਉਂਕਿ ਪਾਣੀ ਨਾਲ ਰਾਤ ਲਾਈਟ ਉੱਡ ਗਈ ਸੀ, ਪਾਣੀ ਨਾਲ ਭਰਿਆ। ਇਹ ਹੈਗੀ ਹੈ ਜੀ ਆਪਣੀ ਬਰਸੀਨ ਦਾ ਬੀਜ, ਤਾਰਾ ਮੀਰਾ, ਤੇ ਇਹਦੇ ਵਿੱਚ ਹੈਗੀ ਹੈ ਜੀ ਹਾਲੋਂ। ਰਾਤ ਕੁਛ ਛਿੱਟਾ ਦਿੱਤਾ, ਕੁਛ ਰਹਿੰਦਾ ਹੈਗਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਸਰੋਂ, ਜਿਹੜੀ ਵਾਢਾਂ ਵਾਲੀ ਹੁੰਦੀ ਹੈ। ਬਾਕੀ ਸਬਜ਼ੀ ਹੈ, ਸਬਜ਼ੀ ਦੀ ਤਿਆਰੀ ਕਰਾਂਗੇ। ਤੇ ਤੁਹਾਨੂੰ ਸਬਜ਼ੀ ਬਾਰੇ ਵੀ ਨਾਲ ਦੀ ਨਾਲ ਵੀਡੀਓ ਦਿਖਾਵਾਂਗੇ। ਇੱਕ ਵਾਰੀ ਆਪਾਂ ਦਿੰਨੇ ਆ ਪਾਣੀ ਦਾ ਕਿਆਰਾ ਭਰਿਆ ਖੜਾ ਛਿੱਟਾ ਵਿੱਚ ਇਹਦੇ ਸਰੋਂ ਲਾ। ਜਿਹੜੀ ਸਰੋਂ ਹੈ ਜੀ, ਜਿਹੜੀ ਸਰੋਂ ਹੈ, ਇਹਦੇ ਵਿੱਚ ਰਲਾਤੀ ਹੈ, ਇੱਕ ਤਰ੍ਹਾਂ ਦੀ ਟੌਨਿਕ ਹੀ ਬਣ ਗਈ, ਕਿਉਂਕਿ ਬਰਸੀਨ ਇਹਦੇ ਵਿੱਚ ਹੋ ਗਈ, ਸਰੋਂ ਦੇ ਵਿੱਚ ਹੋ ਗਈ, ਤਾਰਾ ਮੀਰਾ ਦੇ ਵਿੱਚ ਹੋ ਗਿਆ, ਹਾਲੋਂ ਦੇ ਵਿੱਚ ਹੋ ਗਈ। ਜੇ ਸਗਮਲ ਪਾਉਣਾ, ਸਗਮਲ ਵੀ ਪਾ ਸਕਦੇ ਹਾਂ, ਕਿਉਂਕਿ ਸਗਮਲ ਆਪਾਂ ਵੱਟਾਂ ਤੇ ਲਾਵਾਂਗੇ। ਬਾਕੀ ਜਿਹੜੀ ਸਬਜ਼ੀ ਆਪਾਂ ਸਾਰੀ ਆਪਣੀ ਕਿਆਰੀ ਤਿਆਰ ਹੈ, ਉਹ ਵੱਟਾਂ ਦੇ ਉੱਤੇ ਲਾਵਾਂਗੇ। ਇੱਕ ਵਾਰੀ ਆਪਾਂ ਇਹ ਦਿੰਦੇ ਹਾਂ ਛਿੱਟਾ। ਹੁਣ ਆਪਾਂ ਦਿੰਦੇ ਹਾਂ ਜੀ ਖੜੇ ਪਾਣੀ ਦੇ ਵਿੱਚ ਛਿੱਟਾ, ਕਿਉਂਕਿ ਜਿਹੜਾ ਬੀਜ ਹੈ ਉਹ ਕੁਛ ਨਾ ਕੁਛ ਤਾਂ ਪਹਿਲਾਂ ਸੁੱਟਿਆ ਹੋਇਆ ਆਪਾਂ, ਹਨਾ, ਵੀ ਉਹ ਬੀਜ ਹੈ ਜਿਹੜਾ ਤਰ ਜਾਂਦਾ। ਉਸ ਤੋਂ ਬਾਅਦ ਬਰਸੀਨ ਦਾ ਆਪਾਂ ਤੇ ਬਾਕੀ ਆਪਣੇ ਸਮਾਨ ਦਾ ਥੋੜਾ ਥੋੜਾ ਦੇਵਾਂਗੇ ਬਾਅਦ ਦੇ ਵਿੱਚ ਛਿੱਟਾ, ਕਿਉਂਕਿ ਵਾਹਣ ਆ ਜਿਹੜਾ ਉਹ ਆਪਣਾ ਤਿਆਰ ਕਰਕੇ ਆਪਾਂ ਪਾਣੀ ਦਾ ਭਰ ਦਿੱਤਾ ਹੈ। ਨਹੀਂ ਤਾਂ ਆਪਾਂ ਇਹ ਸਾਰੀ ਵੀਡੀਓ ਰਾਤ ਨੂੰ ਸ਼ੂਟ ਕਰਦੇ, ਪਰ ਰਾਤ ਲਾਈਟ ਉੱਡ ਗਈ ਸੀਗੀ। ਰਾਤ ਲਾਈਟ ਉੱਡਣ ਦੇ ਕਾਰਨ ਹੁਣ ਆਪਾਂ ਦੁਬਾਰੇ ਆਪਦਾ ਕਿਆਰਾ ਬਰਸੀਨ ਵਾਲਾ ਭਰ ਕੇ ਇਹਦੇ ਵਿੱਚ ਦੇ ਰਹੇ ਹਾਂ। ਇਹ ਹੈਗਾ ਜੀ ਨਾਲ ਆਪਣਾ ਮਕਾਨ, ਨਾਲ 24 ਘੰਟਿਆਂ ਵਾਲੀ ਲਾਈਟ ਤੇ ਟਰਾਂਸਫਾਰਮ। ਤੇ ਛਿੱਟਾ ਦੇ ਕੇ ਇਸ ਤੋਂ ਬਾਅਦ ਆਪਾਂ ਕਰਾਂਗੇ ਸਬਜ਼ੀ, ਆਪਣੀ ਜ਼ਮੀਨ ਤਿਆਰ ਹੈ, ਸਬਜ਼ੀ ਦੀ ਤਿਆਰੀ। ਜਿਹੜਾ ਆਪਾਂ ਹੁਣੇ ਛਿੱਟਾ ਦੇ ਰਹੇ ਹਾਂ, ਇਹਦੇ ਨਾਲ ਵਧੀਆ ਹਰੀ ਬਰਸੀਨ ਵਧੀਆ ਹਰੀ ਹੋ ਗਈ, ਕਿਉਂਕਿ ਜਿੱਥੋਂ ਕਿਤੇ ਤਰ ਕੇ ਬੀਜ ਅੱਗੇ ਵਗ ਗਿਆ, ਉੱਥੇ ਸਾਰੇ ਵਧੀਆ ਬੀਜ ਆਵੇਗਾ। ਮੈਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਦੋਂ ਬਰਸੀਨ ਬੀਜਣ, ਕਿਉਂਕਿ ਹੁਣ ਬਰਸੀਨ ਦਾ ਬਿਲਕੁਲ ਢੁਕਵਾਂ ਸਮਾਂ ਹੈ, ਤਿਆਰੀ ਹੋ ਕੇ ਕਿਸਾਨ ਬੀਜ ਵੀ ਰਹੇ ਨੇ। ਜਿਹਦੇ ਵਿੱਚ ਹਾਲੋਂ, ਤਾਰਾ ਮੀਰਾ, ਸਰੋਂ ਤੇ ਪਲੱਸ ਥੱਲੇ ਸੁਪਰ ਤੇ ਥੋੜੀ ਥੋੜੀ ਜਵੀ ਜ਼ਰੂਰ ਪਾਉਣ, ਕਿਉਂਕਿ ਇਹ ਪਸ਼ੂਆਂ ਵਾਸਤੇ ਟੌਨਿਕ ਦਾ ਕੰਮ ਵੀ ਕਰਦੀ ਹੈ, ਜਿਹਦੇ ਕਾਰਨ ਆਪਾਂ ਨੂੰ ਪਸ਼ੂਆਂ ਨੂੰ ਮੈਡੀਸਨ ਬਹੁਤ ਘੱਟ ਦੇਣੀ ਪੈਂਦੀ ਹੈ, ਕਿਉਂਕਿ ਮੈਡੀਸਨ ਬੜੀ ਮਹਿੰਗੀ ਹੈ। ਪਸ਼ੂ ਹੁਣ ਬੜੇ ਬਿਮਾਰ ਹੋ ਰਹੇ ਨੇ।
ਇਸ ਲਈ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਵਿੱਚ ਤਾਰਾ ਮੀਰਾ ਵਗੈਰਾ ਬਰਸੀਨ ਦੇ ਜ਼ਰੂਰ ਪਾਉਣ। ਸਰ੍ਹੋਂ ਵੀ ਥੋੜ੍ਹੀ ਥੋੜ੍ਹੀ ਪਾ ਦਿੱਤੀ ਜਾਵੇ, ਕਿਉਂਕਿ ਇਹ ਗੇਤੀ ਵਾਹਣ ਨੂੰ ਵਧੀਆ ਕੰਮ ਕਰਦੀ ਹੈ। ਵਾਹਣ ਨੂੰ ਪੂਰਾ ਤਿਆਰ ਕੀਤਾ ਜਾਵੇ, ਵਾਹਣ ਨੂੰ ਪਹਿਲਾਂ ਸੁੱਕਾ ਪੰਜ ਸੱਤ ਵਾਰੀ ਵਾਹਿਆ ਜਾਵੇ ਤੇ ਪਲੱਸ ਰੂੜੀ ਦੀ ਰੇਹ ਪੈ ਜੇ ਤਾਂ ਬਹੁਤ ਵਧੀਆ ਗੱਲ ਹੈ ਤੇ ਹਰਾ ਆਪਣਾ ਝਾੜ ਵਾਲਾ ਵਧੀਆ ਹੋਵੇਗਾ। ਲੈ ਵੀ ਮਿੱਤਰੋ, ਆਪਣੀ ਜਿਹੜੀ ਬਰਸੀਨ ਹੈ ਉਹ ਸਾਰੀ ਦਾ ਛਿੱਟਾ ਆ ਗਿਆ, ਇੱਕ ਵਾਰੀ ਬੀਜ ਗਈ ਹੈ। ਹੁਣ ਆਪਾਂ ਇਹ ਸਬਜ਼ੀ ਵਾਸਤੇ ਥਾਂ ਛੱਡਿਆ ਹੈਗਾ, ਆਹ ਸਬਜ਼ੀ ਵਾਸਤੇ ਥਾਂ ਛੱਡਿਆ ਜੀ, ਆਪਾਂ ਕਰਾਂਗੇ ਤਿਆਰੀ। ਤਿਆਰੀ ਕਰਕੇ ਤੁਹਾਨੂੰ ਜੋ ਸਬਜ਼ੀ ਜਿਹੜੇ ਬੀਜ ਆ ਸਾਰੇ ਲਾਉਂਦੇ ਦਿਖਾਵਾਂਗੇ। ਇੱਕ ਵਾਰੀ ਆਪਾਂ ਵੱਟਾਂ ਵੁੱਟਾਂ ਪਾ ਕੇ ਇਹਦੀ ਤਿਆਰੀ ਕਰਦੇ ਹਾਂ। ਜੇਕਰ ਆਪਣੇ ਕੋਲ ਕੈਮਰਾਮੈਨ ਇੱਕ ਹੋਰ ਹੁੰਦਾ ਫਿਰ ਤਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ, ਪਰ ਅਸੀਂ ਦੋ ਹੀ ਜਾਣੇ ਆ, ਮੈਂ ਤੇ ਆਪਣਾ ਬੇਟਾ ਹੁਸ਼ਨ, ਤੇ ਇਹਦੀਆਂ ਵੱਟਾਂ ਤਿਆਰ ਕਰਾਂਗੇ, ਉਹ ਤਿਆਰ ਕਰਾਂਗੇ। ਬਿਲਕੁਲ ਜਿਹੜੀ ਕਿਆਰੀ ਆਪਣੀ ਤਿਆਰ ਹੈਗੀ ਤੇ ਹਰਾ ਜਿਹੜਾ ਆਪਣਾ ਬਰਸੀਨ ਆ ਉਹ ਵਿਛ ਗਈ ਹੈ। ਤੇ ਹੁਣ ਆਪਾਂ ਇਹ ਤੋਂ ਬਾਅਦ ਕਰਾਂਗੇ ਇਸ ਥਾਂ ਦੀ ਤਿਆਰੀ, ਤੋਂ ਬਾਅਦ ਤੁਹਾਨੂੰ ਬੀਜ ਲਾਉਣ ਵੇਲੇ ਵੀ ਵੀਡੀਓ ਸ਼ੂਟ ਕਰਕੇ ਦਿਖਾਵਾਂਗੇ ਚੈਨਲ ਦੇ ਉੱਤੇ। ਸਾਰਿਆਂ ਦਾ ਧੰਨਵਾਦ, ਦੇਖਦੇ ਰਹੋ, ਨਾਲ ਜੁੜੇ ਰਹੋ।
ਚਲੋ ਜੀ।
ਲੈ ਮਿੱਤਰੋ, ਸਬਜ਼ੀ ਆਪਾਂ ਲਾ ਦਿੱਤੀ ਹੈ। ਦੁਬਾਰੇ ਚੈਨਲ ਤੇ ਫਿਰ ਸਾਰਿਆਂ ਦਾ ਸਵਾਗਤ ਹੈ। ਇੱਥੇ ਲਾਈਆਂ ਨੇ ਗਾਜਰਾਂ, ਕੈਮਰਾ ਨੂੰ ਗਾਜਰਾਂ ਦਿਖਾ ਦੇ। ਆਹ ਵੱਟਾਂ ਤੇ ਲਾਈਆਂ ਗਾਜਰਾਂ, ਉੱਧਰ ਲਾਇਆ ਜੀ ਪਾਲਕ, ਉੱਥੇ ਲਾਇਆ ਜੀ ਧਨੀਆ ਤੇ ਸਿਰੇ ਵਾਲੀ ਕਿਆਰੀ ਦੇ ਵਿੱਚ ਲਾਏ ਨੇ ਮੇਥੇ। ਤੇ ਆਹ ਆਪਾਂ ਥਾਂ ਜਿਹੜਾ ਛੱਡਤਾ ਆਪਾਂ ਗੰਢੇ ਗੁੰਢੇ ਲਾਉਣ ਵਾਸਤੇ, ਥਾਂ ਸੰਵਰਿਆ ਹੋਇਆ ਆਪਣਾ। ਇੱਧਰ ਆਪਾਂ ਬੀਜਾਂਗੇ, ਇਹਦੇ ਵਿੱਚ ਬੀਜਾਂਗੇ ਦੁਬਾਰੇ ਫੇਰ ਬਰਸੀਨ ਜਾਂ ਜਿਹੜੀ ਆਹ ਤੁਹਾਡਾ ਜਵੀ, ਤੇ ਇਹਦੇ ਵਿੱਚ ਬੀਜਾਂਗੇ ਆਪਾਂ, ਇਹ ਸੰਵਰ ਗਿਆ ਸਾਰਾ, ਇਹਦੇ ਵਿੱਚ ਬੀਜਾਂਗੇ ਸਰ੍ਹੋਂ। ਤੇ ਮਿੱਤਰੋ, ਸਬਜ਼ੀ ਹੈ ਆਪਣੀ ਸਾਰੀ ਲੱਗ ਗਈ ਹੈ। ਤੇ ਦੁਬਾਰਾ ਥੋੜ੍ਹੀ ਜਿਹੀ ਕਾਹਲ ਵੀ ਹੈ ਕਿਉਂਕਿ ਸਕੂਲ ਵੀ ਜਾਣਾ ਹੈ, ਟਾਈਮ ਹੋ ਗਿਆ। ਸਵੇਰੇ ਪੂਰੇ ਸਦਿਆਂ ਉੱਠੇ ਸੀ, ਫਿਰ ਵੀ ਮੱਲੋ ਮੱਲੀ ਟਾਈਮ ਲੱਗਦਾ ਕਿਉਂਕਿ ਕੰਮ ਵੀ ਬਰੀਕੀ ਵਾਲਾ ਹੁੰਦਾ, ਸਫਾਈ ਨਾਲ ਕਰਨਾ ਪੈਂਦਾ, ਨਹੀਂ ਸਬਜ਼ੀ ਹਰੀ ਨਹੀਂ ਹੁੰਦੀ ਕਿਉਂਕਿ ਬੀਜ ਬਹੁਤ ਮਹਿੰਗੇ ਨੇ। ਬੀਜ ਘੱਟੋ ਘੱਟ 1000 ਰੁਪਏ ਦੇ ਇਕੱਲੀ ਸਬਜ਼ੀ ਦੇ ਬੀਜ ਆਉਂਦੇ ਨੇ। ਇਸ ਕਰਕੇ ਆਪਾਂ ਨੂੰ ਥੋੜ੍ਹੀ ਜਿਹੀ ਕਾਹਲ ਵੀ ਹੈ, ਸਾਨੂੰ ਕਾਹਲ ਨਾਲ ਬੋਲ ਰਹੇ ਹਾਂ ਵੀ ਸਕੂਲ ਦਾ ਹੋ ਗਿਆ ਟਾਈਮ, ਵੀ ਤੋਂ ਸਕੂਲ ਵਾਸਤੇ ਤਿਆਰ ਹੋਵਾਂਗੇ, ਹੁਸ਼ਨ ਨੇ ਵੀ ਆਪਦੀ ਯੂਨੀਵਰਸਿਟੀ ਜਾਣਾ ਹੈ। ਤੇ ਪਹਿਲਾਂ ਤੁਹਾਨੂੰ ਬਰਸੀਨ ਵਾਸਤੇ ਗੱਲਾਂ ਦੱਸੀਆਂ ਨੇ, ਕੁਛ ਕਰੀਆਂ ਨੇ। ਇਹ ਤੋਂ ਬਾਅਦ ਆਪਾਂ ਸਬਜ਼ੀ ਲਾਈ ਹੈ, ਕੁਛ ਆਪਾਂ ਜਿਹੜਾ ਤਿਆਰ ਥਾਂ ਉਹ ਛੱਡਿਆ ਗਿਆ, ਇਹਦੇ ਵਿੱਚ ਆਪਾਂ ਜਾ ਕੇ ਗੰਢੇ ਵਗੈਰਾ ਜਾਂ ਲਸਣ ਵਗੈਰਾ ਲਾਵਾਂਗੇ, ਜਿੱਦਾਂ ਆਪਣਾ ਟਾਈਮ ਲੱਗੂ। ਥੋੜ੍ਹੀ ਜਿਹੀ ਗਰਮੀ ਦਾ ਟੈਂਪਰੇਚਰ ਘਟੂਗਾ, ਕਿਉਂਕਿ ਟੈਂਪਰੇਚਰ ਹਜੇ ਵੀ ਥੋੜ੍ਹਾ ਜ਼ਿਆਦਾ ਹੈ, ਪਰ ਜਿਹੜੇ ਹਰੇ ਸੀ ਉਹ ਲੇਟ ਹੋ ਰਹੇ ਸੀਗੇ ਕਿਉਂਕਿ ਵਾਹਣ ਸੰਵਰਿਆ ਪਿਆ ਸੀਗਾ, ਰੇਹ ਰੱਪਾ ਪਾਤਾ ਸੀਗਾ। ਤੇ ਚਾਚਾ ਜੀ ਤਾਂ ਕਹਿ ਰਹੇ ਸੀ ਵੀ ਤੁਸੀਂ ਥੋੜ੍ਹੇ ਚੇਤੇ ਹੋ, ਪਰ ਕੁਛ ਨਹੀਂ ਹੁੰਦਾ ਕਿਉਂਕਿ ਆਹ ਦੋ ਚਾਰ ਦਿਨਾਂ 'ਚ ਮੌਸਮ ਬਦਲੇਗਾ ਅਤੇ ਮੌਸਮ ਠੰਡ ਵਾਲਾ ਹੋ ਜਾਵੇਗਾ, ਕਿਉਂਕਿ ਅੱਧੇ ਅੱਸੂ ਦੇ ਲਗਭਗ ਸਮਾਂ ਹੋ ਗਿਆ। ਤੇ ਇਹ ਤੋਂ ਬਾਅਦ ਆਪਾਂ ਆਪਦੇ ਰੁਝੇਵਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ। ਵੀਡੀਓ ਥੋੜ੍ਹੀ ਜਿਹੀ ਹੋਰ ਬਣਾਉਣੀ ਸੀ ਕਿਉਂਕਿ ਜਾਣਕਾਰੀ ਕੁਛ ਹੋਰ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ, ਪਰ ਆਪਾਂ ਨੂੰ ਹੈਗੀ ਆ ਸਕੂਲ ਜਾਣ ਦੀ ਕਾਹਲ, ਕਿਉਂਕਿ ਸਕੂਲ ਵੀ ਟਾਈਮ ਨਾਲ ਪਹੁੰਚਣਾ ਹੈ।
ਕੈਂਪ ਭਰਾਵਾਂ ਦੇ ਕੈਂਪ ਲੱਗੇ ਸੀਗੇ, ਆਪਣਾ ਵੀ ਕੈਂਪ ਲੱਗਿਆ ਸੀ ਤੇ ਆਪਾਂ ਉਹਦੇ ਕਿਸੇ ਰੁਝੇਵਿਆਂ ਦੇ ਕਾਰਨ ਕੈਂਪ ਨੂੰ ਅੱਜ ਕੈਂਸਲ ਕਰਵਾਇਆ ਹੈ, ਕਿਉਂਕਿ ਇਲੈਕਸ਼ਨਾਂ ਚੱਲ ਰਹੀਆਂ ਨੇ, ਜ਼ੋਰ ਹੈ, ਫਿਰ ਉਹ ਫੋਨ ਆ ਰਹੇ ਨੇ ਵੀ ਭਰਾਵੋ ਆ ਜਾਓ, ਪਰ ਆਪਾਂ ਇਸ ਪੋਲੀਟੀਕਲ ਤੋਂ ਸਾਈਡ ਤੇ ਹੀ ਰਹਿਣਾ ਪਸੰਦ ਕਰਦੇ ਹਾਂ। ਨਾ ਆਪਾਂ ਨੇ ਕਿਤੇ ਮੈਂਬਰ ਨਾ ਸਰਪੰਚ ਬਣਨ ਦੀ ਇੱਛਾ ਰੱਖੀ ਹੈ ਤੇ ਨਾ ਹੀ ਰੱਖੀਏ, ਪਰ ਆਪਦੀ ਜਿਹੜੀ ਪਾਰਟੀ ਨਾਲ ਖੜ੍ਹੇ ਹਾਂ ਉਹਦੀ ਵੋਟ ਐਂਡ ਸਪੋਰਟ ਹਮੇਸ਼ਾ ਹੀ ਵਧੀਆ ਧਿਆਨ ਨਾਲ ਕਰਦੇ ਹਾਂ ਤੇ ਅਗਲੇ ਨੂੰ ਜਿਤਾ ਕੇ ਘਰੇ ਭੇਜਦੇ ਹਾਂ। ਇਸ ਵਾਰੀ ਜਿਹੜਾ ਮਤਾ ਹੈਗਾ ਉਹ ਸਰਬਸੰਮਤੀ ਦਾ ਹੋ ਰਿਹਾ ਹੈ। ਪਰਮਾਤਮਾ ਕਰੇ ਕਿ ਮੇਰੇ ਪਿੰਡ ਦੇ ਵਿੱਚ ਸਰਬਸੰਮਤੀ ਹੋਵੇ ਤੇ ਅੱਗੇ ਵਾਸਤੇ ਰੀਤ ਚੱਲੇ। ਤੇ ਸਾਰੀ ਇੱਕ ਸਾਡੀ ਇਹ ਵੀ ਇੱਛਾ ਹੈ ਵੀ ਇੱਕ ਵਾਰੀ ਮਤਾ ਪੈ ਗਿਆ ਤਾਂ 10-20 ਸਾਲ ਇਲੈਕਸ਼ਨ ਸਰਪੰਚੀ ਦੀ ਨਾ ਹੋਵੇ ਤੇ ਪਿੰਡ ਇੱਕੇ ਦੇ ਵਿੱਚ ਬੱਝੇ, ਕਿਉਂਕਿ ਮੇਰਾ ਸਿੱਧੂਆਂ ਦਾ ਪਿੰਡ ਹੈ, ਸਾਰਾ ਵਧੀਆ ਇੱਕ ਹੈ, ਇੱਕ ਗੋਤ ਦੇ ਲੋਕ ਨੇ, ਲੋਕ ਪਿਆਰ ਨਾਲ ਰਹਿੰਦੇ ਨੇ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਕੂਲ ਵੀ ਜਾਣਾ ਹੈ।